ਮੈਂਬਰ। ਕੱਲ੍ਹ 6 ਮੈਂਬਰਾਂ ਨੇ ਬਿਆਨ ਕਰਵਾਏ ਸਨ ਦਰਜ। SIT ਨੇ 40 ਲੋਕਾਂ ਨੂੰ ਕੀਤਾ ਹੈ ਤਲਬ। ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਵਜ਼ੂ ਕਰਨ ਵਾਲੇ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ। 3 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਕੀਤਾ ਜਾਵੇਗਾ ਪੇਸ਼। amritsar ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਮੁਲਜ਼ਮ। ਆਮ ਆਦਮੀ ਪਾਰਟੀ ਦਾ akali dal ਤੇ ਗੰਭੀਰ ਇਲਜ਼ਾਮ। ਇੱਕ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕਰ ਕੱਸਿਆ ਤੰਜ, ਕਿਹਾ ਗੈਂਗਸਟਰਾਂ ਦੇ ਨਾਲ ਜੁੜੀ ਹੋਈ ਹੈ akali dal. News 18 ਦੇ ਮੰਚ ਤੇ ਬੋਲੇ ਹਰਿਆਣਾ ਦੇ ਸੀਐਮ ਨਾਇਬ ਸੈਣੀ, ਨਸ਼ੇ ਦੇ ਵਿੱਚ ਡੁੱਬ ਰਹੇ ਨੇ ਪੰਜਾਬ ਦੇ ਨੌਜਵਾਨ, ਨਹੀਂ ਮਿਲ ਰਿਹਾ ਰੋਜ਼ਗਾਰ, ਡੰਕੀ ਰੂਟ ਦੇ ਰਾਹੀਂ ਜਾਣਾ ਪੈ ਰਿਹਾ ਵਿਦੇਸ਼। ਪੀਐਮ ਮੋਦੀ ਦੀ 1 ਫਰਵਰੀ ਦੀ ਪੰਜਾਬ ਫੇਰੀ ਨੂੰ ਲੈ ਕੇ ਪੰਜਾਬ ਬੀਜੇਪੀ ਦਾ ਮੰਥਨ, ਕਿਹਾ ਪੂਰੀ ਤਰ੍ਹਾਂ ਹੋਵੇਗਾ ਧਾਰਮਿਕ ਸਮਾਗਮ। ਆਮ ਆਦਮੀ ਪਾਰਟੀ ਪੀਐਮ ਦੇ ਦੌਰੇ ਨੂੰ ਦੇ ਰਿਹਾ ਸਿਆਸੀ ਰੰਗ। Punjab Congress ਇੰਚਾਰਜ ਭੂਪੇਸ਼ ਬਘੇਲ ਨੇ ਕੇਂਦਰ ਤੋਂ ਪੰਜਾਬ ਦੇ ਲਈ ਕੀਤੀ ਸਪੈਸ਼ਲ ਪੈਕੇਜ ਦੀ ਮੰਗ। ਮਨਰੇਗਾ ਨੂੰ ਲੈ ਕੇ ਵੀ ਘੇਰੀ ਸਰਕਾਰ, ਲੋਕਾਂ ਦੇ ਹੱਕ ਖੋਹਣ ਦੇ ਲਾਏ ਇਲਜ਼ਾਮ। ਲੁਧਿਆਣਾ ਦੇ ਵਿੱਚ ਸਿੱਖ ਟੈਕਸੀ ਚਾਲਕ ਦੀ ਕੁੱਟਮਾਰ, jathedar ਦੇ ਨੋਟਿਸ ਤੋਂ ਬਾਅਦ ਪੁਲਿਸ ਨੇ ਦਰਜ ਕੀਤਾ ਕੇਸ। ਪੀੜਤ ਨੇ ਪੁਲਿਸ ਮੁਲਾਜ਼ਮਾਂ ਤੇ ਕੁੱਟਮਾਰ ਦੇ ਲਗਾਏ ਇਲਜ਼ਾਮ। ਸ਼੍ਰੀ ਗੁਰੂ ਰਵਿਦਾਸ ਜਯੰਤੀ ਮੌਕੇ ਕੁਰੂਕਸ਼ੇਤਰ ਦੇ ਵਿੱਚ ਅੱਜ ਹਰਿਆਣਾ ਸਰਕਾਰ ਦਾ ਸੂਬਾ ਪੱਧਰੀ ਸਮਾਗਮ, ਸੀਐਮ ਨਾਇਬ ਸੈਣੀ ਹੋਣਗੇ ਸ਼ਾਮਲ। ਅੱਜ ਹਰਿਆਣਾ ਦੌਰੇ ਤੇ ਦੇਸ਼ ਦੇ ਰਾਸ਼ਟਰਪਤੀ ਸੀਪੀ ਰਾਧਾਕ੍ਰਿਸ਼ਨਨ ਫਰੀਦਾਬਾਦ ਦੇ ਅੰਤਰਰਾਸ਼ਟਰੀ ਸੂਰਜਕੁੰਡ ਮੇਲੇ ਦਾ ਕਰਨਗੇ ਉਦਘਾਟਨ। ਮੁੱਖ ਮੰਤਰੀ ਨਾਇਬ ਸੈਣੀ ਵੀ ਸਮਾਗਮ ਦੇ ਵਿੱਚ ਰਹਿਣਗੇ ਮੌਜੂਦ। ਭਾਰਤ ਤੇ ਨਿਊਜ਼ੀਲੈਂਡ ਦੇ ਵਿਚਾਲੇ 5 ਮੈਚਾਂ ਦੀ T20 ਲੜੀ ਦਾ ਅੱਜ ਆਖਰੀ ਮੈਚ ਤਿਰੂਵਨੰਤਪੁਰਮ ਦੇ ਵਿੱਚ ਸ਼ਾਮ ਨੂੰ 7 ਵਜੇ ਸ਼ੁਰੂ ਹੋਏਗਾ ਮੁਕਾਬਲਾ। 3-1 ਦੇ ਨਾਲ ਅੱਗੇ ਹੈ ਟੀਮ ਇੰਡੀਆ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ, ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ 328 ਪਾਵਨ ਸਰੂਪਾਂ ਦੇ ਮਾਮਲੇ ਤੋਂ, ਜਿਸ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ, ਲਗਾਤਾਰ ਤੇਜ਼ ਹੋ ਰਹੀ ਹੈ। ਦੱਸਦੇ ਕਿ ਅੱਜ ਵੀ SIT ਦੇ ਸਾਹਮਣੇ ਪੇਸ਼ ਹੋ ਸਕਦੇ ਨੇ sgpc ਦੇ ਮੌਜੂਦਾ ਮੈਂਬਰ। ਤਾਂ ਕੱਲ੍ਹ 6 ਮੈਂਬਰਾਂ ਨੇ ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਵਾਏ ਸਨ ਔਰ amritsar ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਬਿਆਨ ਦਰਜ ਕਰਵਾਏ ਗਏ ਸੀ। SIT ਨੇ ਪੁੱਛਗਿੱਛ ਦੇ ਲਈ 40 ਲੋਕਾਂ ਨੂੰ ਦੱਸੀਏ ਕਿ ਤਲਬ ਕੀਤਾ ਹੈ ਔਰ sgpc ਤੋਂ ਰਿਕਾਰਡ ਮਿਲਣ ਤੋਂ ਬਾਅਦ SIT ਨੇ ਕਮੇਟੀ ਦੇ ਨਾਲ ਜੁੜੇ ਮੌਜੂਦਾ ਅਤੇ ਸਾਬਕਾ 40 ਮੈਂਬਰਾਂ ਨੂੰ ਸੰਮਨ ਕੀਤਾ ਸੀ। ਤਾਂ ਕੁੱਲ ਮਿਲਾ ਕੇ ਸਾਰਾ ਮਾਮਲਾ ਜਿਹੜਾ ਹੈ 328 ਪਾਵਨ ਸਰੂਪਾਂ ਦੇ ਨਾਲ ਜੁੜਿਆ ਹੈ। SIT ਦਾ ਗਠਨ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਜਾਂਚ ਚੱਲ ਰਹੀ ਹੈ।
328 ਪਾਵਨ ਸਰੂਪਾਂ ਦੇ ਮਾਮਲੇ ਦੀ ਜਾਂਚ ਕਰ ਰਹੀ SIT ਨੇ ਹੁਣ ਇੱਕ ਕਦਮ ਹੋਰ ਅੱਗੇ ਵਧਾ ਦਿੱਤਾ ਹੈ। SGPC ਤੋਂ ਰਿਕਾਰਡ ਮਿਲਣ ਦੇ ਅਗਲੇ ਦਿਨ ਹੀ SIT ਨੇ ਕਮੇਟੀ ਦੇ ਨਾਲ ਜੁੜੇ ਮੌਜੂਦਾ ਅਤੇ ਸਾਬਕਾ 40 ਮੈਂਬਰਾਂ ਨੂੰ ਸੰਮਨ ਕਰ ਲਿਆ। ਇੱਥੋਂ ਤੱਕ ਕਿ ਤੁਰੰਤ ਐਕਸ਼ਨ ਲੈਂਦਿਆਂ ਮੌਜੂਦਾ 7 ਮੁਲਾਜ਼ਮਾਂ ਸੇਵਾਦਾਰ ਜੋਗਾ ਸਿੰਘ, ਸੁਪਰਡੈਂਟ ਮਲਕੀਤ ਸਿੰਘ, ਗੁਰਦੁਆਰਾ inspector Harpreet Singh, accountant Punjab Singh, incharge Simarjeet Singh ਅਤੇ ਸੀਏ ਕੋਹਲੀ ਦੇ ਸਹਾਇਕ ਸਿਮਰਜੀਤ ਸਿੰਘ, ਪੁਲਿਸ ਕਮਿਸ਼ਨਰ ਦਫ਼ਤਰ amritsar ਦੇ ਵਿੱਚ ਇਹਨਾਂ ਲੋਕਾਂ ਦੇ ਬਿਆਨ ਦਰਜ ਕੀਤੇ ਗਏ ਨੇ। ਇਹ ਸਾਰੇ ਉਹੀ ਮੈਂਬਰ ਨੇ ਜਿਨ੍ਹਾਂ ਦੇ ਇਸ ਤੋਂ ਪਹਿਲਾਂ ਡਾਕਟਰ ਈਸ਼ਰ ਸਿੰਘ ਕਮਿਸ਼ਨ ਦੇ ਸਾਹਮਣੇ ਬਿਆਨ ਦਰਜ ਹੋਏ ਸਨ।
ਬਿਆਨ ਦਰਜ ਕਰਵਾਉਣ ਦੇ ਲਈ ਬੁਲਾਇਆ ਗਿਆ ਸੀ। ਪਰ ਜੇਕਰ SGPC ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਹ ਤਰਕ ਹੈ ਕਿ ਜਿਹੜੀ ਇੱਕ ਜਾਂਚ ਕਮੇਟੀ ਬਣਾਈ ਗਈ ਸੀ akal takhat ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਡਾਕਟਰ ਈਸ਼ਰ ਸਿੰਘ ਵੱਲੋਂ ਜਿਹੜੀ ਜਾਂਚ ਰਿਪੋਰਟ ਤਿਆਰ ਕੀਤੀ ਗਈ ਸੀ, ਉਸ ਦੇ ਵਿੱਚ ਸਾਰੇ ਮੁਲਾਜ਼ਮਾਂ ਦੇ ਬਿਆਨ ਪਹਿਲਾਂ ਤੋਂ ਹੀ ਦਰਜ ਨੇ।
ਇਸ ਦੌਰਾਨ ਸ਼੍ਰੋਮਣੀ ਕਮੇਟੀ ਦੇ ਕਾਨੂੰਨੀ ਸਲਾਹਕਾਰ ਅਮਨਵੀਰ ਸਿੰਘ ਸਿਆਲੀ ਨੇ ਸਪਸ਼ਟ ਕੀਤਾ ਕਿ SGPC ਕਿਸੇ ਵੀ ਤਰ੍ਹਾਂ ਦੀ ਜਾਂਚ ਤੋਂ ਨਹੀਂ ਘਬਰਾ ਰਹੀ, ਪੁਲਿਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕੀਤਾ ਜਾਏਗਾ।
ਸਿੱਟ ਦੇ ਮੈਂਬਰਸ ਵੱਲੋਂ ਜਿਹੜੀ ਉਹਨਾਂ ਨੂੰ ਪੁੱਛ ਪੜਤਾਲ ਕੀਤੀ ਗਈ। ਦੇਖੋ, ਸਾਰੇ ਹੀ ਜਿਹੜੇ ਉਹ ਬਿਆਨ ਆ, ਉਹ ਬੜੇ ਚੰਗੇ ਮਾਹੌਲ ਵਿੱਚ ਸਿੱਟ ਵੱਲੋਂ ਜਿਹੜੀ ਪੁੱਛਤਾਛ ਕੀਤੀ ਗਈ ਤੇ ਸਿੱਟ ਦੇ ਜਿਹੜੇ ਮੈਂਬਰ ਕਿਤੇ ਇਹ ਵੀ ਨਜ਼ਰ ਆਇਆ ਕਿ ਉਹ ਜਿਹੜੇ ਆ ਇਹ ਸਾਰੇ ਜਿਹੜੇ ਇਹਨਾਂ ਦੀਆਂ ਸਟੇਟਮੈਂਟਸ ਤੋਂ ਜਿਹੜੇ ਉਹ ਸੈਟੀਸਫਾਈਡ ਵੀ।
ਕਾਬਿਲੇ ਗੌਰ ਹੈ ਕਿ ਰਿਕਾਰਡ ਹਾਸਲ ਕਰਨ ਤੋਂ ਬਾਅਦ ਜਿਸ ਤਰ੍ਹਾਂ SIT ਨੇ ਜਾਂਚ ਦਾ ਦਾਇਰਾ ਹੋਰ ਵਧਾ ਦਿੱਤਾ ਹੈ, ਉਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਮਾਮਲੇ ਦੀ ਕਾਫੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। SIT ਸਾਰੀਆਂ ਸੰਬੰਧਿਤ ਧਿਰਾਂ ਦੇ ਬਿਆਨ ਲੈਣ ਤੋਂ ਬਾਅਦ ਆਪਣੇ ਐਕਸ਼ਨ ਦੀ ਅਗਲੀ ਰਣਨੀਤੀ ਤਿਆਰ ਕਰੇਗੀ। ਫਿਲਹਾਲ SGPC ਜਾਂਚ ਦੇ ਵਿੱਚ ਪੂਰਨ ਸਹਿਯੋਗ ਦੀ ਗੱਲ ਤਾਂ ਕਹਿ ਰਹੀ ਹੈ, ਪਰ ਦੇਖਣਾ ਇਹ ਹੋਵੇਗਾ ਕਿ ਜੋ ਰਿਕਾਰਡ ਮਿਲੇ ਨੇ ਅਤੇ ਬਿਆਨ ਦਰਜ ਕੀਤੇ ਜਾ ਰਹੇ ਨੇ, ਉਹਨਾਂ ਤੋਂ SIT ਨੂੰ ਕੋਈ ਲੀਡ ਮਿਲੇਗੀ।
SGPC ਦੇ ਉਹ ਮੁਲਾਜ਼ਮ ਜਿਨ੍ਹਾਂ ਨੂੰ ਸੰਮਨ ਭੇਜੇ ਗਏ ਸੀ ਔਰ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ ਬੁਲਾਇਆ ਸੀ, ਤਾਂ ਅੱਜ 6 ਜਿਹੜੇ ਮੌਜੂਦਾ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਆਪਣੇ ਬਿਆਨ ਜਿਹੜੇ ਆ ਉਹ SIT ਦੇ ਸਾਹਮਣੇ ਕਲਮਬੱਧ ਕਰਵਾ ਦਿੱਤੇ ਗਏ ਨੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news18 amritsar.
ਅੱਗੇ ਵਧਾਂਗੇ। ਉਧਰ ਪਵਿੱਤਰ ਸਰੋਵਰ ਦੇ ਵਿੱਚ ਵਜ਼ੂ ਕਰਨ ਵਾਲੇ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੈ। ਦੱਸਦੇ ਕਿ 3 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। amritsar ਪੁਲਿਸ ਦੀ ਗਿਰਫਤ ਦੇ ਵਿੱਚ ਮੁਲਜ਼ਮ ਔਰ ਗਾਜ਼ੀਆਬਾਦ ਤੋਂ amritsar ਲੈ ਕੇ ਆਈ ਸੀ ਪੁਲਿਸ। ਦੱਸਦੇ ਕਿ ਮੁਲਜ਼ਮ ਸੁਭਾਨ ਰੰਗਰੇਜ਼ ਹੈ, ਇਸ ਦਾ ਨਾਮ ਰੰਗਰੇਜ਼, ਸੁਭਾਨ ਰੰਗਰੇਜ਼ ਔਰ 13 ਜਨਵਰੀ ਨੂੰ ਸ਼੍ਰੀ ਦਰਬਾਰ ਸਾਹਿਬ amritsar ਵਿਖੇ ਆਇਆ ਸੀ। ਉਸਨੇ ਇਸ ਦੌਰਾਨ ਆਪਣੀ ਇੱਕ ਰੀਲ ਵੀ ਜਿਹੜੀ ਹੈ ਉਹ ਬਣਾਈ ਸੀ, ਜਿਸ ਦੇ ਵਿੱਚ ਉਹ ਸਰੋਵਰ ਦੇ ਵਿੱਚ ਵਜ਼ੂ ਕਰਦਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਉਸ ਨੂੰ ਲੈ ਕੇ ਕਾਰਵਾਈ ਦੀ ਮੰਗ ਉੱਠੀ। ਹਾਲਾਂਕਿ ਉਸ ਦੇ ਵੱਲੋਂ 2 ਵਾਰ ਮਾਫੀ ਵੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਮੰਗੀ ਗਈ ਸੀ, ਪਰ ਉਸ ਨੂੰ ਨਾਮਨਜ਼ੂਰ ਕੀਤਾ ਗਿਆ ਔਰ ਕਿਹਾ ਗਿਆ ਕਿ ਆ ਕੇ ਥਾਣੇ ਦੇ ਵਿੱਚ ਜਿਹੜਾ ਹੈ ਉਹ ਆਪਣੀ ਮਾਫੀ ਮੰਗੀ ਜਾਵੇ, ਜਿਸ ਤੋਂ ਬਾਅਦ ਲਗਾਤਾਰ ਅਸੀਂ ਵੇਖ ਰਹੇ ਹਾਂ ਕਿ ਕਾਰਵਾਈ ਜਿਹੜੀ ਹੈ ਕਾਨੂੰਨੀ ਤੌਰ ਤੇ ਚੱਲ ਰਹੀ ਹੈ।
ਤਾਂ ਕੁੱਲ ਮਿਲਾ ਕੇ ਇਹ ਸਾਰਾ ਮਾਮਲਾ ਸਰੋਵਰ ਦੇ ਵਿੱਚ ਵਜ਼ੂ ਕਰਨ ਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰੋਵਰ ਦੇ ਵਿੱਚ ਉਹ ਵਜ਼ੂ ਕਰਨ ਦੀ ਵੀਡੀਓ ਸਾਹਮਣੇ ਆਉਂਦੀ ਹੈ ਔਰ ਇਸ ਤੋਂ ਬਾਅਦ sgpc ਦੇ ਵੱਲੋਂ ਇਹ ਵੀ ਹਾਲਾਂਕਿ ਜ਼ਿਕਰ ਕੀਤਾ ਗਿਆ ਕਿ ਅੰਦਰ ਜਾ ਕੇ ਨਤਮਸਤਕ ਨਹੀਂ ਹੋਇਆ ਹੈ ਇਹ ਸ਼ਖਸ। ਉਸ ਦਿਨ ਸਾਰੀ ਸੀਸੀਟੀਵੀ ਜਿਹੜੀ ਹੈ ਖੰਗਾਲੀ ਗਈ ਹੈ, ਸਿਰਫ ਤੇ ਸਿਰਫ ਬਾਹਰ ਹੀ ਇਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਵੀਡੀਓ ਬਣਾਈ ਗਈ ਹੈ ਜੋ ਸਿੱਧੇ ਤੌਰ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਨਜ਼ਰ ਆਈ ਹੈ। ਅੱਗੇ ਵਧਾਂਗੇ ਤਾਂ ਚਾਂਦੀ ਦੇ ਵਿੱਚ ਇੱਕ ਦਿਨ ਦੇ ਵਿੱਚ ਸਭ ਤੋਂ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਦੱਸਦੀ ਹੈ ਕਿ 4 ਲੱਖ ਤੋਂ ਖਿਸਕ ਕੇ ਜਿਹੜੀ ਹੈ 3 ਲੱਖ ਤੇ ਪਹੁੰਚੀ ਹੈ ਚਾਂਦੀ। ਸੋਨਾ ਵੀ ਇੱਕ ਦਿਨ ਦੇ ਵਿੱਚ 20,000 ਰੁਪਏ ਸਸਤਾ ਹੋਇਆ ਹੈ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ ਔਰ ਅੱਜ ਦੀ ਇਹ ਵੱਡੀ ਅਪਡੇਟ ਹੈ ਸੋਨੇ ਅਤੇ ਚਾਂਦੀ ਨੂੰ ਲੈ ਕੇ, ਕਿਉਂਕਿ ਲਗਾਤਾਰ ਸੋਨਾ ਜਿਹੜਾ ਹੈ ਉਹ ਵੱਧ ਰਿਹਾ ਸੀ ਔਰ ਕਿਸ ਤਰੀਕੇ ਰਫ਼ਤਾਰ ਦੇ ਨਾਲ ਸੋਨਾ ਜਿਹੜਾ ਰੇਟਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਸੀ ਔਰ ਹਰ ਕੋਈ ਦੁਕਾਨਦਾਰ ਦੀ ਗੱਲ ਕਰੀਏ, ਗਾਹਕ ਦੀ ਗੱਲ ਕਰੀਏ, ਕੰਫਿਊਜ਼ ਸਨ ਕਿ ਆਖਰਕਾਰ ਕੀ ਕੁਝ ਜਿਹੜਾ ਹੈ ਕੀਤਾ ਜਾਵੇ, ਖਰੀਦਦਾਰੀ ਕੀਤੀ ਜਾਵੇ ਨਾ ਕੀਤੀ ਜਾਵੇ। ਹਾਲਾਂਕਿ ਇਹ ਕਿਆਸ ਲਾਏ ਜਾ ਰਹੇ ਸਨ ਕਿ ਹੋਰ ਜਿਹੜਾ ਹੈ ਸੋਨਾ ਵਧੇਗਾ ਲਗਾਤਾਰ ਔਰ 2 ਲੱਖ ਤੋਂ ਪਾਰ ਜਿਹੜਾ ਹੈ ਉਹ ਪਹੁੰਚ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ। ਪਰ ਫਿਲਹਾਲ ਇਹ ਵੱਡੀ ਅਪਡੇਟ ਹੈ, ਸੋਨੇ ਨੂੰ ਲੈ ਕੇ ਵੱਡੀ ਅਪਡੇਟ ਹੈ। ਸੋਨਾ ਵੀ ਇੱਕ ਦਿਨ ਦੇ ਵਿੱਚ 20,000 ਰੁਪਏ ਸਸਤਾ ਹੋਇਆ। ਸੋਨਾ ਵੀ ਕਰੀਬ ਹੁਣ 1,49,000 ਤੇ ਪਹੁੰਚ ਗਿਆ ਹੈ। 1 ਕਿਲੋ ਚਾਂਦੀ ਦੀ ਜਿਹੜੀ ਕੀਮਤ ਹੈ 2,93,000 ਤੇ ਪਹੁੰਚੀ ਹੈ, ਯਾਨੀ ਕਿ ਚਾਂਦੀ ਦੇ ਵਿੱਚ ਵੀ ਗਿਰਾਵਟ ਆਈ ਹੈ ਰੇਟਾਂ 'ਚ ਔਰ ਸੋਨੇ ਦੇ ਵਿੱਚ ਵੀ ਗਿਰਾਵਟ ਆਈ ਹੈ, ਕਿਉਂਕਿ ਗੱਲ ਕੀਤੀ ਜਾਏ 29 ਜਨਵਰੀ ਦੀ, 2 ਦਿਨ ਪਹਿਲਾਂ ਠੀਕ, ਤਾਂ ਇਹ ਰੇਟ 1,83,000 ਰੁਪਏ ਸੀ ਸੋਨੇ ਦਾ ਔਰ ਅੱਜ ਇਹ ਰੇਟ ਜਿਹੜਾ ਹੈ ਸਿੱਧੇ ਤੌਰ ਤੇ ਵੱਡੀ ਕੀਮਤ ਘਟੀ ਹੈ, 1,49,000 ਤੇ ਪਹੁੰਚ ਗਿਆ ਹੈ। ਕੱਲ ਵੀ 10,000 ਦੇ ਕਰੀਬ ਸੋਨਾ ਸਸਤਾ ਹੋਇਆ, ਅੱਜ ਵੀ 20,000 ਰੁਪਏ ਰੇਟ ਡਿੱਗਿਆ ਹੈ। 20,000 ਇੱਕ ਦਿਨ ਦੇ ਵਿੱਚ ਰੇਟ ਡਿੱਗਣਾ, ਕਿੱਥੇ ਮਾਰਕੀਟ ਪਹੁੰਚੇਗੀ, ਬਹੁਤ ਸਾਰੀਆਂ ਚਰਚਾਵਾਂ ਨੇ। ਅੱਗੇ ਵਧਾਂਗੇ ਤਾਂ news18 ਦੇ ਮੰਚ ਤੇ ਬੋਲੇ ਨੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਕਿ ਨਸ਼ੇ ਦੀ ਗਰਤ ਦੇ ਵਿੱਚ ਪੰਜਾਬ ਦਾ ਨੌਜਵਾਨ ਚਲਾ ਗਿਆ ਹੈ। ਤਾਂ ਇੱਕ ਵੱਡੀ ਸਟੇਟਮੈਂਟ ਉਹਨਾਂ ਨੇ ਦਿੱਤੀ ਹੈ, ਪੰਜਾਬ ਦੇ ਵਿੱਚ ਨੌਜਵਾਨਾਂ ਦੇ ਰੋਜ਼ਗਾਰ ਦੇ ਲਈ ਕੋਈ ਨੀਤੀ ਨਹੀਂ ਹੈ। ਉਹਨਾਂ ਨੇ ਕਿਹਾ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਪੰਜਾਬ ਦੇ ਨੌਜਵਾਨ ਡੰਕੀ ਰੂਟ ਦੇ ਨਾਲ ਵਿਦੇਸ਼ ਜਾ ਰਹੇ ਨੇ। ਇਹ ਹਰਿਆਣਾ ਦੇ ਸੀਐਮ ਦਾ ਕਹਿਣਾ ਹੈ। ਪੰਜਾਬ ਦੇ ਨੌਜਵਾਨਾਂ ਨੇ ਮੈਨੂੰ ਦੱਸਿਆ ਆਪਣਾ ਦਰਦ, ਇਹ ਵੀ ਉਹਨਾਂ ਨੇ ਜ਼ਿਕਰ ਕੀਤਾ। ਲੋੜ ਪੈਣ ਤੇ ਕਾਂਗਰਸ ਤੇ ਆਪ ਜਿਹੜੀ ਹੈ ਇਕੱਠੀ ਹੋ ਜਾਂਦੀ ਹੈ। ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਪੀਐਮ ਮੋਦੀ ਦੀ ਅਗਵਾਈ ਦੇ ਵਿੱਚ ਸਰਕਾਰ ਬਣੇਗੀ, ਇਹ ਦਾਅਵਾ ਕਰਦੇ ਹੋਏ ਸੈਣੀ news18 ਦੇ ਮੰਚ ਤੋਂ ਨਜ਼ਰ ਆਏ ਨੇ।
तो पंजाब से काफ़ी लोग मिलने आ रहे हैं, बता रहे हैं कि वहाँ कई तरीके की दिक्कतें आ रही हैं। आपसे पंजाबी में बात करते होंगे, तो दो लाइनें आपसे भी सुने कि आपकी ਪੰਜਾਬੀ कैसी है, ਟੈਸਟ करें ਕਿ ਤੁਸੀਂ ਵੀ ਪੰਜਾਬੀ 'ਚ ਗੱਲ ਕਰ ਲੈਂਦੇ ਹੋ ਉਹਨਾਂ ਦੇ ਨਾਲ, ਤੁਸੀਂ ਪੰਜਾਬੀ 'ਚ ਗੱਲ ਕਰਦੇ ਹੋ?
ਨਹੀਂ, ਪੂਰੀ ਗੱਲ ਪੰਜਾਬੀ ਦੇ ਵਿੱਚ ਕਰਦੇ ਹਾਂ, ਕਿਉਂਕਿ ਸਾਡਾ, ਮੈਂ ਜੋਤੀ ਜੀ ਆਪ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਾਡਾ ਇੱਕ ਹੀ ਸੂਬਾ ਸੀ ਇਹ।
ਇੱਕ ਹੀ ਸੂਬਾ ਸੀਗਾ।
ਇੱਕ ਹੀ ਸੂਬਾ ਸੀ।
ਤੁਹਾਡੇ ਵੱਡੇ ਭਰਾ ਹੈਗੇ ਉਹ, ਤੁਸੀਂ ਛੋਟੇ ਭਰਾ ਹੋ।
ਇੱਕ ਹੀ ਸੂਬਾ ਸੀ ਜੋਤੀ ਜੀ।
ਜੀ।
ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ ਹੈ, ਮੈਂ ਉਹਨਾਂ ਨੂੰ ਅੱਜ ਵੀ ਇਹ ਗੱਲ ਕਹਿੰਦਾ, ਮੈਂ ਕਿਹਾ ਤੁਸੀਂ ਅੱਜ ਵੀ ਇਸ ਗੱਲ ਨੂੰ ਵੇਖੀਏ ਕਿ ਅੱਜ ਵੀ ਸਾਡੀ ਘਰ ਦੀ ਛੱਤ ਇੱਕ ਹੀ ਹੈ, ਅੱਜ ਵੀ ਘਰ ਦੀ ਛੱਤ ਇੱਕ ਹੀ ਹੈ, ਅੱਜ ਵੀ ਸਾਡਾ ਬੇੜਾ ਇੱਕ ਹੀ ਹੈ। ਦੋ ਭਰਾ ਹੈ, ਅਲੱਗ ਹੋ ਗਏ, ਕੀ ਗੱਲ ਹੋਈ? ਭਰਾ ਹੀ ਹੈ ਨਾ। ਅਸੀਂ ਛੋਟੇ ਭਰਾ ਹੈ, ਵੱਡੇ ਭਰਾ ਹੈ। ਇਹ ਵੱਡੇ ਭਰਾ ਨੇ ਮਨ ਬਣਾ ਲਿੱਤਾ ਕਿ ਆਉਣ ਵਾਲਾ ਸਮਾਂ ਉਹ ਭਾਰਤੀ ਜਨਤਾ ਪਾਰਟੀ ਦਾ ਹੋਗਾ, ਨਰਿੰਦਰ ਮੋਦੀ ਜੀ ਦਾ। देखो, अभी पूरे पंजाब का अलग अलग डिस्ट्रिक्ट से 500-600 यूथ आया था, मैं उनके बीच में था।
जी। जी, जहाँ से आप आ रहे हैं अभी?
हाँ, नहीं, मेरे सीएम हाउस आया था।
जी।
उन्होंने समय लिया था मेरे से, एक महीने पहले समय लिया था।
अच्छा, ओके। ठीक है जी।
वो कहना जी आपसे एक बार मिलना है हमने। और कोई पार्टी से नहीं है वो यूथ, किसी दल का नहीं था, वो बिना दल के आम जो यूथ था पंजाब का वो आया था। तो मैंने उनसे बात किया, उनको मैंने माइक दिया था, मैं कहा मैं आपकी कुछ आवाज सुनना चाहता हूं। वो रिकॉर्डिंग भी हुई है, आप उसको भी सुनना, उन्होंने क्या क्या बोले हैं। और उससे बड़ा दिल व्यथित हुआ है मेरा कि पंजाब की ऐसी हालत हो गई है, आज पंजाब में रोजगार नहीं है, हमारा युवा डंकी रूट से बाहर जा रहा है, अपनी जमीन बेच करके सुरक्षित नहीं है, माँ बाप के पैसे को खर्च करके वो बाहर जा रहा है और वो सुरक्षित नहीं है, किस तरीके से वहां डिपोर्ट होकर के आ जाता है, या जब डंकी रूट से जाता है कितने प्रकार के कष्ट सहन करने पड़ते हैं। उन्होंने बताया, आप सुनना उनकी बातें जो उसके ऊपर उन्होंने बताया है, और किस प्रकार से युवाओं को झांसा दे दिया कि इतने रोजगार देंगे, नहीं दिए गए। मैंने भी तो यहां वायदा किया था हरियाणा के युवाओं से, मैंने कहा था कि मैं इतने युवाओं को रोजगार दूंगा। और ये पहली बार है ज्योति जी हरियाणा के इतिहास में मनोहर लाल जी ने क्योंकि ऐसा सिस्टम बनाया बिना पर्ची बिना खर्ची का, हम उसको गति से आगे बढ़ा रहे हैं।
ਅੱਗੇ ਵਧਦੇ ਹਾਂ, ਉਧਰ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਬਿਆਨ ਆਇਆ ਹੈ, ਕੱਲ ਜਲੰਧਰ ਆਉਣਗੇ ਪੀਐਮ ਨਰਿੰਦਰ ਮੋਦੀ। ਤਾਂ ਡੇਰਾ ਸੱਚਖੰਡ ਬੱਲਾ ਪਹੁੰਚਣਗੇ ਪੀਐਮ ਮੋਦੀ ਔਰ ਉਹਨਾਂ ਨੇ ਕਿਹਾ ਇਹ ਪੂਰੀ ਤਰ੍ਹਾਂ ਧਾਰਮਿਕ ਸਮਾਗਮ ਹੈ। ਔਰ ਪੀਐਮ ਦੇ ਜਲੰਧਰ ਦੌਰੇ ਤੇ ਸੁਨੀਲ ਜਾਖੜ ਵੀ ਬੋਲੇ ਨੇ। ਉਹਨਾਂ ਨੇ ਕਿਹਾ ਕਿ ਧਾਰਮਿਕ ਸਮਾਗਮ ਦੇ ਵਿੱਚ ਪੀਐਮ ਆ ਰਹੇ ਨੇ ਤਾਂ ਆਪ ਦੇ ਵੱਲੋਂ ਇਸ ਨੂੰ ਰਾਜਨੀਤਿਕ ਰੰਗ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਾਨੂੰਨ ਵਿਵਸਥਾ ਦੇ ਵੱਲ ਧਿਆਨ ਦੇਵੇ ਪੰਜਾਬ ਸਰਕਾਰ, ਇਹ ਸੁਨੀਲ ਜਾਖੜ ਨੇ ਕਿਹਾ ਹੈ।
ਪ੍ਰਧਾਨ ਮੰਤਰੀ ਜੀ 1 ਤਰੀਕ ਨੂੰ ਆ ਰਹੇ ਹੈ ਡੇਰਾ ਬੱਲਾਂ, ਤੇ ਮੈਂ ਸਮਝਦਾ ਆਪਣੇ ਆਪ 'ਚ ਇੱਕ ਬਜਟ, ਉਧਰੋਂ ਬਜਟ ਪੇਸ਼ ਹੋ ਰਿਹਾ ਹੈ ਤੇ ਪ੍ਰਧਾਨ ਮੰਤਰੀ ਜੀ ਦਾ ਇਸ ਵਿਸ਼ੇਸ਼ ਮੌਕੇ ਤੇ ਗੁਰੂ ਰਵਿਦਾਸ ਜੀ ਦੇ ਪ੍ਰਤੀ ਉਹਨਾਂ ਦਾ ਸਨਮਾਨ, ਪੰਜਾਬ ਦੀ ਭਾਵਨਾਵਾਂ ਦਾ ਸਨਮਾਨ ਲੈ ਕੇ ਜਿਹੜੇ ਇੱਥੇ ਆ ਰਹੇ, ਇੱਕ ਬਹੁਤ ਵੱਡਾ ਮੈਂ ਸਮਝਦਾ ਸੁਨੇਹਾ ਹੈ। ਤੇ ਮੇਰੀ ਬੇਨਤੀ ਹੈ ਦੂਜੇ ਪਾਰਟੀ ਦੇ ਲੀਡਰ ਸਾਹਿਬਾਨ ਨੂੰ ਵੀ ਉਹਨੂੰ ਹਰੇਕ ਗੱਲ ਨੂੰ ਰਾਜਨੀਤਿਕ ਨਜ਼ਰੀਏ ਨਾਲ ਨਾ ਦੇਖਣ। ਜਿਹੜੇ ਸ਼ਰਧਾ ਤੇ ਸਨਮਾਨ ਦੀ ਦ੍ਰਿਸ਼ਟੀ ਨਾਲ ਆ ਰਹੇ ਹੈ, ਉਹਦੇ ਵਿੱਚ ਕੋਈ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦਾ ਪ੍ਰਯਾਸ ਕਰਕੇ ਵੀ ਆਦਮਪੁਰ ਹਵਾਈ ਅੱਡੇ ਦਾ ਨਾਮ ਜਿਹੜਾ ਹੈ ਗੁਰੂ ਰਵਿਦਾਸ ਜੀ ਦਾ, ਉਹ ਤਾਂ ਉਹਨਾਂ ਨੇ ਪਹਿਲਾਂ ਹੀ ਅਨਾਉਂਸ ਕਰ ਰੱਖਿਆ ਸੀਗਾ।
ਅੱਗੇ ਵਧਦੇ ਹਾਂ ਤਾਂ ਪੰਜਾਬ ਸਰਕਾਰ ਨੇ ਐਸਸੀ ਸਟੂਡੈਂਟਸ ਦੇ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਾਰੀ ਕੀਤੀ ਹੈ। ਦੱਸ ਦਈਏ ਕਿ ਜਲੰਧਰ ਵਿੱਚ ਖੁਦ ਸੀਐਮ ਮਾਨ ਨੇ ਵਿਦਿਆਰਥੀਆਂ ਨੂੰ ਇਹ ਵਜ਼ੀਫੇ ਦੇ ਚੈੱਕ ਸੌਂਪੇ। ਹਾਲਾਂਕਿ ਇਸ ਦੌਰਾਨ ਉਹਨਾਂ ਸਕਾਲਰਸ਼ਿਪ ਘੋਟਾਲੇ ਨੂੰ ਲੈ ਕੇ ਕਾਂਗਰਸ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ।
ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਐਸਸੀ ਵਿਦਿਆਰਥੀਆਂ ਨੂੰ ਪੋਸਟ ਮੈਟ੍ਰਿਕ ਵਜ਼ੀਫੇ ਵੰਡੇ। ਇਸ ਦੌਰਾਨ ਸੀਐਮ ਨੇ ਬੱਚਿਆਂ ਨੂੰ ਸੁਪਨੇ ਪੂਰੇ ਕਰਨ ਦੇ ਲਈ ਲਗਨ ਅਤੇ ਮਿਹਨਤ ਦੇ ਨਾਲ ਪੜ੍ਹਾਈ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ।
ਅਸੀਂ ਤੁਹਾਨੂੰ ਅੱਜ ਮੌਕਾ ਛੋਟਾ ਜਿਹਾ ਦੇ ਰਹੇ ਹਾਂ, ਅਸੀਂ ਤੁਹਾਨੂੰ ਪੜ੍ਹਾ ਨਹੀਂ ਰਹੇ, ਪੜ੍ਹਨਾ ਤੁਸੀਂ ਆਪਣੀ ਕਾਬਲੀਅਤ ਨਾਲ ਹੈ, ਪਰ ਇਹ ਸਕਾਲਰਸ਼ਿਪ ਜਿਹੜੀ ਹੈ ਇਹਦੇ ਨਾਲ ਬੱਚੇ ਨੂੰ ਹੌਸਲਾ ਮਿਲਦਾ ਕਿ ਮੇਰੀ ਪੜ੍ਹਾਈ ਦਾ ਖਿਆਲ ਸਰਕਾਰ ਰੱਖ ਰਹੀ ਹੈ, ਨੰਬਰ ਲੈਣੇ ਹੁਣ ਮੇਰਾ ਫਰਜ਼ ਹੈ। ਉਹਨੂੰ ਇੱਕ ਚੈਲੰਜ ਵੀ ਮਿਲਦਾ, ਉਹਨੂੰ ਇੱਕ ਗੋਲ ਵੀ ਮਿਲਦਾ।
ਇਸ ਦੇ ਨਾਲ ਹੀ ਉਹਨਾਂ ਸਕਾਲਰਸ਼ਿਪ ਘੋਟਾਲੇ ਨੂੰ ਲੈ ਕੇ ਕਾਂਗਰਸ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਮੁੱਖ ਮੰਤਰੀ ਨੇ ਨਾਂ ਲਏ ਬਗੈਰ ਕੈਪਟਨ ਸਰਕਾਰ ਦੇ ਵਿੱਚ ਸਮਾਜਿਕ ਭਲਾਈ ਮੰਤਰੀ ਰਹੇ ਸਾਧੂ ਸਿੰਘ ਧਰਮਸੋਤ ਨੂੰ ਇਲਜ਼ਾਮਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ। ਉਹਨਾਂ ਕਿਹਾ ਕਿ 2017 ਤੋਂ 2020 ਤੱਕ ਪੰਜਾਬ ਦੇ ਵਿੱਚ ਬੱਚਿਆਂ ਦੇ ਵਜ਼ੀਫੇ ਰੋਕੇ ਗਏ। ਜੋ ਘੋਟਾਲਾ ਹੋਇਆ ਉਹ ਖੁਦ ਐਸਸੀ ਸਮਾਜ ਤੋਂ ਆਉਣ ਵਾਲੇ ਮੰਤਰੀ ਨੇ ਕੀਤਾ, ਜਿਸ ਨੇ ਕੁਰਸੀ ਤੇ ਬੈਠ ਕੇ ਆਪਣੇ ਦਾ ਹੀ ਸਭ ਤੋਂ ਵੱਡਾ ਨੁਕਸਾਨ ਕੀਤਾ।
ਡਿਗਰੀਆਂ ਰੋਕਤੀਆਂ ਕਿ ਸਾਨੂੰ ਤਾਂ ਪੈਸੇ ਨਹੀਂ ਆਏ। ਬਹੁਤ ਵੱਡਾ ਇੱਕ ਸਕੈਮ ਜਿਹੜਾ ਇਸ ਵਜ਼ੀਫੇ ਚੋਂ ਉਹ ਕਰ ਗਏ ਜੀ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ, ਜਿਹੜਾ ਮੰਤਰੀ ਸੀਗਾ ਉਹ ਆਪ ਐਸਸੀ ਸੀਗਾ, ਉਹ ਆਪ ਇਸੇ ਬਰਾਦਰੀ ਤੋਂ ਸੀ, ਉਹ ਆਪ ਗਰੀਬੀ ਚੋਂ ਉੱਠਿਆ ਹੋਇਆ ਸੀ। ਮਤਲਬ ਉਹਨੇ ਆਪਦੇ ਹੀ ਕੌਮ ਦਾ, ਆਪਦੇ ਹੀ ਲੋਕਾਂ ਦਾ ਨੁਕਸਾਨ ਕਰਤਾ।
ਦਰਅਸਲ ਸੀਐਮ ਮਾਨ ਨੇ ਜਿਸ ਪੋਸਟ ਮੈਟ੍ਰਿਕ ਸਕਾਲਰਸ਼ਿਪ ਘੋਟਾਲੇ ਦਾ ਜ਼ਿਕਰ ਕੀਤਾ ਹੈ, ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਗੱਲ ਹੈ। 2017-18 ਦੇ ਵਿੱਚ ਗੜਬੜੀਆਂ ਸਾਹਮਣੇ ਆਈਆਂ, ਗਲਤ ਤਰੀਕੇ ਦੇ ਨਾਲ ਫੰਡ ਜਾਰੀ ਕਰਨ ਦੇ ਇਲਜ਼ਾਮ ਲੱਗੇ, ਕਰੀਬ 39 ਕਰੋੜ ਰੁਪਏ ਦਾ ਘੋਟਾਲਾ ਸਾਹਮਣੇ ਆਇਆ। ਡਿਪਾਰਟਮੈਂਟਲ ਇਨਕੁਆਇਰੀ ਦੇ ਨਾਲ-ਨਾਲ ਸੀਬੀਆਈ ਨੇ ਵੀ ਜਾਂਚ ਕੀਤੀ। ਹਾਲਾਂਕਿ ਤਤਕਾਲੀ ਸਰਕਾਰ ਦੇ ਵੱਲੋਂ ਮੰਤਰੀ ਧਰਮਸੋਤ ਨੂੰ ਕਲੀਨ ਚਿੱਟ ਦੇ ਦਿੱਤੀ ਗਈ, ਪਰ ਆਪ ਸਰਕਾਰ ਨੇ ਵਿਜੀਲੈਂਸ ਤੋਂ ਜਾਂਚ ਕਰਵਾਈ, ਜਿਸ ਤੋਂ ਬਾਅਦ 6 ਅਧਿਕਾਰੀਆਂ ਨੂੰ ਬਰਖਾਸਤ ਕਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਐਸਸੀ ਐਸਟੀ ਵਿਦਿਆਰਥੀਆਂ ਨੂੰ ਉੱਚ ਪੜ੍ਹਾਈ ਦੇ ਲਈ ਸਕਾਲਰਸ਼ਿਪ ਦਿੱਤੀ ਜਾਂਦੀ ਹੈ, ਜਿਸ ਦਾ ਮਕਸਦ ਇਹ ਹੁੰਦਾ ਹੈ ਕਿ ਸਟੂਡੈਂਟਸ ਨੂੰ ਆਰਥਿਕ ਰੁਕਾਵਟਾਂ ਤੋਂ ਬਿਨਾਂ ਪੜ੍ਹਾਈ ਜਾਰੀ ਰੱਖਣ ਦੇ ਵਿੱਚ ਸਹਾਇਤਾ ਕੀਤੀ ਜਾਵੇ। Bureau report, news 18 Punjab.
ਅੱਗੇ ਵਧਦੇ ਹਾਂ ਤਾਂ ਆਮ ਆਦਮੀ ਪਾਰਟੀ ਨੇ akali dal ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਨੇ ਇੱਕ ਵਿਆਹ ਦੀਆਂ ਉਹਨਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੇ akali dal ਨੇ ਤਰਨਤਾਰਨ ਦੇ ਲੋਕਾਂ ਦੇ ਨਾਲ ਝੂਠ ਬੋਲਿਆ ਹੈ, ਇਹ ਕਿਹਾ ਗਿਆ ਹੈ। ਬਲਤੇਜ ਪੰਨੂ ਹੋਰਾਂ ਦੇ ਵੱਲੋਂ ਇਹ ਕਿਹਾ ਗਿਆ ਔਰ ਉਹਨਾਂ ਨੇ ਕਿਹਾ ਕਿ akali dal ਗੈਂਗਸਟਰਾਂ ਦੇ ਨਾਲ ਜੁੜੀ ਹੋਈ ਪਾਰਟੀ ਹੈ। akali dal ਨੇ ਗੈਂਗਸਟਰਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ। ਕੁਝ ਦਿਨ ਪਹਿਲਾਂ ਗੈਂਗਸਟਰ ਦੇ ਪਰਿਵਾਰ ਦੇ ਵਿੱਚ ਵਿਆਹ ਹੋਇਆ ਸੀ, ਉਹਨਾਂ ਦਾ ਕਹਿਣਾ ਹੈ। ਤਾਂ ਵਿਆਹ ਦੇ ਵਿੱਚ akali dal ਦੇ ਸਾਰੇ ਲੀਡਰ ਸ਼ਾਮਲ ਹੋਏ ਸਨ। akali dal ਗੈਂਗਸਟਰਾਂ ਨੂੰ ਉਤਸ਼ਾਹਿਤ ਕਰ ਰਹੀ ਹੈ।
ਨਾਲ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਗਈ, ਜਦੋਂ ਕਿ ਰਿਐਲਿਟੀ ਦੇ ਵਿੱਚ ਜਿਹੜੀ ਕੈਂਡੀਡੇਟ ਨੂੰ ਟਿਕਟ ਦਿੱਤੀ ਸੀ akali dal ਬਾਦਲ ਨੇ, ਉਹ ਗੈਂਗਸਟਰ ਦੇ ਪਰਿਵਾਰ ਦੇ ਨਾਲ ਸਿੱਧਮ ਸਿੱਧੀ ਜੁੜੀ ਹੋਈ ਸੀ। ਉਸੇ ਗੈਂਗਸਟਰ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਹੋਇਆ 2 ਦਿਨ ਪਹਿਲਾਂ amritsar ਦੇ ਵਿੱਚ, ਔਰ ਉਸ ਵਿਆਹ ਦੇ ਵਿੱਚ akali dal ਬਾਦਲ, ਉਹਨਾਂ ਦੇ ਬਾਕੀ ਸਾਥੀ, ਉਹਨਾਂ ਦੇ ਸਾਰੇ ਨੇੜਲੇ ਉਸ ਵਿਆਹ ਦੇ ਵਿੱਚ ਜਿਵੇਂ ਸ਼ਾਮਲ ਹੋਏ ਨੇ, ਇੱਕ ਕਿਸਮ ਦੇ ਨਾਲ ਇਹ ਗੈਂਗਸਟਰਾਂ ਨੂੰ ਉਤਸ਼ਾਹਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਯਤਨਾਂ ਦੇ ਵਿੱਚ ਨੇ। ਪਹਿਲਾਂ ਵੀ ਇਹੀ ਕੋਸ਼ਿਸ਼ ਇਹ ਕਰ ਰਹੇ ਸੀ।
ਅੱਗੇ ਵਧਦੇ ਹਾਂ ਤਾਂ ਵਿਦੇਸ਼ਾਂ ਤੋਂ ਲਗਾਤਾਰ ਭਾਰਤੀ ਮੂਲ ਦੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਅਮਰੀਕਾ ਤੋਂ ਪੰਜਾਬ, ਹਰਿਆਣਾ ਸਮੇਤ ਬਾਕੀ ਸੂਬਿਆਂ ਦੇ ਕਰੀਬ 149 ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ, ਜਦਕਿ ਇੰਗਲੈਂਡ ਤੋਂ ਵੀ ਫਰੀਦਕੋਟ ਦੇ ਇੱਕ ਨੌਜਵਾਨ ਨੂੰ ਵਾਪਸ ਭੇਜਿਆ ਗਿਆ ਹੈ। ਇਹ ਰਿਪੋਰਟ। ਵੱਡੇ ਮੁੱਦੇ ਦਾ ਜ਼ਿਕਰ ਕਰਾਂਗੇ ਨਸ਼ਿਆਂ ਦਾ। ਤਾਂ ਨਸ਼ਿਆਂ ਦੇ ਖਿਲਾਫ punjab police ਦਾ ਵੱਡਾ ਐਕਸ਼ਨ ਲਗਾਤਾਰ ਜਾਰੀ ਹੈ। amritsar ਪੁਲਿਸ ਨੇ ਸਰਹੱਦ ਦੇ ਨੇੜੇ ਤੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ 51 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਇਸ ਤੋਂ ਪਹਿਲਾਂ ਬੀਤੇ ਦਿਨ ਵੀ amritsar ਤੋਂ ਹੀ 43 ਕਿਲੋ ਚਿੱਟਾ ਰਿਕਵਰ ਕੀਤਾ ਗਿਆ ਸੀ।
24 ਘੰਟਿਆਂ ਦੇ ਅੰਦਰ ਹੀ ਪੰਜਾਬ ਸਰਕਾਰ ਨੇ ਨਸ਼ੇ ਦੇ ਲੱਕ ਤੇ ਇੱਕ ਵੱਡੀ ਸੱਟ ਮਾਰੀ। ਕਰੀਬ 750 ਕਰੋੜ ਰੁਪਏ ਦੀ 94 ਕਿਲੋ ਹੈਰੋਇਨ ਬਰਾਮਦ ਕਰ ਲਈ। ਨਸ਼ੇ ਦੀ ਇਹ ਵੱਡੀ ਖੇਪ ਬਰਾਮਦ ਹੋਈ ਹੈ amritsar ਤੋਂ। ਬੀਤੇ ਦਿਨੀ 29 ਜਨਵਰੀ ਨੂੰ 43 ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਇਸ ਕਾਰਵਾਈ ਨੂੰ ਅਜੇ ਇੱਕ ਰਾਤ ਹੀ ਬੀਤੀ ਸੀ ਕਿ 30 ਜਨਵਰੀ ਨੂੰ ਪੁਲਿਸ ਨੇ ਫਿਰ ਸਖਤੀ ਕੀਤੀ ਅਤੇ 51 ਕਿਲੋ ਹੋਰ ਹੈਰੋਇਨ ਵੀ ਬਰਾਮਦ ਕਰ ਲਈ। ਦਰਅਸਲ ਸਰਹੱਦ ਦੇ ਨੇੜੇ ਪੁਲਿਸ ਨੇ ਨਸ਼ੇ ਦੇ ਖਿਲਾਫ ਇੱਕ ਵੱਡਾ ਐਕਸ਼ਨ ਲਿਆ ਅਤੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ 51 ਕਿਲੋ ਹੈਰੋਇਨ ਬਰਾਮਦ ਕੀਤੀ ਗਈ, ਜੋ ਕਿ 103 ਪੈਕਟਾਂ ਦੇ ਵਿੱਚ ਸਰਹੱਦ ਪਾਰੋਂ ਪਾਕਿਸਤਾਨ ਤੋਂ ਸਪਲਾਈ ਹੋਈ। ਇਲਜ਼ਾਮ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਵੇਂ ਮੁਲਜ਼ਮਾਂ ਦਾ ਪਾਕਿਸਤਾਨੀ ਨਸ਼ਾ ਤਸਕਰਾਂ ਦੇ ਨਾਲ ਲਿੰਕ ਹੈ, ਜਿਨ੍ਹਾਂ ਨੇ ਇਹ ਚਿੱਟਾ ਭੇਜਿਆ ਸੀ।
ਇਸ ਤੋਂ ਪਹਿਲਾਂ ਬੀਤੇ ਦਿਨੀ amritsar ਪੁਲਿਸ ਨੇ ਪਿੰਡ ਓਠਿਆਂ ਦੇ ਵਿੱਚ ਰੇਡ ਕੀਤੀ, 4 ਹੈਂਡ ਗ੍ਰਨੇਡ ਦੇ ਨਾਲ ਕਰੋੜਾਂ ਰੁਪਏ ਦੀ 43 ਕਿਲੋ ਹੈਰੋਇਨ ਬਰਾਮਦ ਕੀਤੀ ਅਤੇ ਇਸ ਦੇ ਨਾਲ ਹੀ ਇੱਕ ਪਿਸਤੌਲ ਵੀ ਮਿਲੀ ਸੀ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬਾਈਕ ਸਵਾਰ ਬਦਮਾਸ਼ ਰਾਤ ਦੇ ਸਮੇਂ ਕਾਲੇ ਰੰਗ ਦੇ ਦੋ ਬੈਗ ਰੱਖ ਕੇ ਫਰਾਰ ਹੋ ਗਏ। ਪਿੰਡ ਵਾਲਿਆਂ ਨੇ ਉਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਮੌਕੇ ਤੋਂ ਭੱਜ ਨਿਕਲੇ। ਮੌਕੇ ਤੇ ਆਈ ਪੁਲਿਸ ਨੇ ਦੋਵੇਂ ਬੈਗ ਆਪਣੇ ਕਬਜ਼ੇ ਦੇ ਵਿੱਚ ਲੈ ਲਏ, ਜਿਨ੍ਹਾਂ ਦੇ ਵਿੱਚ ਪਿਸਟਲ, ਹੈਂਡ ਗ੍ਰਨੇਡ ਅਤੇ ਚਿੱਟਾ ਪਿਆ ਹੋਇਆ ਸੀ। ਪੁਲਿਸ ਦੇ ਮੁਤਾਬਿਕ ਡਰੋਨ ਰਾਹੀਂ ਹੋ ਰਹੀ ਨਸ਼ੇ ਦੀ ਸਪਲਾਈ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ, ਪਰ ਇਸ ਦੇ ਬਾਵਜੂਦ ਨਸ਼ੇ ਦੀ ਸਪਲਾਈ ਚੇਨ ਕਾਫੀ ਹੱਦ ਤੱਕ ਟੁੱਟ ਚੁੱਕੀ ਹੈ।
43 ਕਿਲੋ ਹੈਰੋਇਨ ਬਰਾਮਦ ਹੋਈ ਹੈ। 4 ਹੈਂਡ ਗ੍ਰਨੇਡ P86 Chinese made ਬਰਾਮਦ ਹੋਏ ਨੇ। ਇੱਕ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ। 46 ਜਿੰਦਾ ਕਾਰਤੂਸ ਇਹਦੇ ਵਿੱਚ ਬਰਾਮਦ ਹੋਏ ਨੇ। ਇਹ ਸਰਹੱਦੋਂ ਪਾਰ ਜਿਹੜਾ ਪਾਕਿਸਤਾਨ ਦੀ ISI sponsored narco terrorism ਹੈਗਾ, ਉਸ ਤੇ ਇਹ ਬਹੁਤ ਹੀ ਮਜ਼ਬੂਤ ਪ੍ਰਹਾਰ amritsar ਰੂਰਲ ਪੁਲਿਸ ਵੱਲੋਂ ਕੀਤਾ ਗਿਆ ਹੈ।
ਭਾਵੇਂ ਪੁਲਿਸ ਨੇ ਨਸ਼ੇ ਦੀ ਇੰਨੀ ਵੱਡੀ ਖੇਪ ਬਰਾਮਦ ਕਰਕੇ ਤਸਕਰਾਂ ਤੇ ਇੱਕ ਵੱਡੀ ਸੱਟ ਮਾਰੀ ਹੈ, ਪਰ ਸਵਾਲ ਇਹ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਨਸ਼ਾ ਕਿਸ ਨੇ ਮੰਗਵਾਇਆ ਤੇ ਇਹ ਕਿੱਥੇ ਸਪਲਾਈ ਕੀਤਾ ਜਾਣਾ ਸੀ। ਸੂਬੇ ਦੀ ਜਵਾਨੀ ਨੂੰ ਤਬਾਹ ਕਰਨ ਤੇ ਤੁਲੇ ਅਜਿਹੇ ਸਾਜ਼ਿਸ਼ ਘਾੜੇ ਬੇਨਕਾਬ ਹੋਣੇ ਚਾਹੀਦੇ ਨੇ। Bureau report, news 18 Punjab.